ਵਾਰਡ ਨੰਬਰ 11 ਤੋਂ ਭਾਜਪਾ ਦੇ ਉਮੀਦਵਾਰ ਭਾਰਤੀ ਸ਼ਰਮਾ ਨੇ ਆਖਰੀ ਦਿਨ ਕੀਤਾ ਚੋਣ ਪ੍ਰਚਾਰ। NDTV Punjab news ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਭਾਰਤੀ ਸ਼ਰਮਾ ਜਿੰਦਾਬਾਦ। ਭਾਰਤੀ ਸ਼ਰਮਾ ਜਿੰਦਾਬਾਦ।
ਜੈ ਸ਼੍ਰੀ ਰਾਮ। ਭਾਰਤੀ ਜਨਤਾ ਪਾਰਟੀ ਮੈਂ ਭਾਰਤੀ ਸ਼ਰਮਾ, ਵਾਰਡ ਨੰਬਰ 11 ਦੀ ਕੈਂਡੀਡੇਟ।
ਜਿੰਦਾਬਾਦ।
ਮੈਂ ਆਪਣੇ ਵੋਟਰਾਂ ਔਰ ਸਪੋਰਟਰਾਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਤੁਸੀਂ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਕਿ ਜੋ ਜੋ ਵਾਰਡ ਦੇ ਅਧੂਰੇ ਕੰਮ ਰਹਿੰਦੇ ਹੈ, ਉਹ ਮੈਂ ਪੂਰੇ ਕਰਾਂਗੀ ਔਰ ਤਹਿ ਦਿਲੋਂ ਉਹਨਾਂ ਦੇ ਨਾਲ ਮੋਢੇ ਨਾਲ ਮੋਢੇ ਜੋੜ ਕੇ ਹਰ ਟਾਈਮ, ਹਰ ਵਕਤ ਉਹਨਾਂ ਦੇ ਨਾਲ ਚੱਲਾਂਗੀ। ਧੰਨਵਾਦ। ਜੈ ਸ਼੍ਰੀ ਰਾਮ।
ਤੇ ਫਗਵਾੜੇ ਦੇ ਵਿੱਚ ਜੋ ਇਹ ਨਗਰ ਨਿਗਮ ਚੋਣਾਂ ਦਾ ਜੋ ਵੀ ਕੱਲ ਅੱਜ ਪ੍ਰਚਾਰ ਦਾ ਆਖਰੀ ਦਿਨ ਹੈ, ਉਹਦੇ ਵਿੱਚ ਅਸੀਂ ਵੱਖ-ਵੱਖ ਵਾਰਡਾਂ ਦੇ ਵਿੱਚ ਜਾ ਕੇ ਆਪਣਾ ਪ੍ਰਚਾਰ ਕਰ ਰਹੇ ਹਾਂ ਔਰ ਜੋ ਲੋਕਾਂ ਦਾ ਉਤਸ਼ਾਹ ਹੈ, ਜੋ ਲੋਕ ਸਾਨੂੰ ਹੁੰਗਾਰਾ ਦੇ ਰਹੇ ਆ, ਅਸੀਂ ਇਹ ਯਕੀਨ ਨਾਲ ਕਹਿ ਸਕਦੇ ਹਾਂ ਕਿ ਫਗਵਾੜੇ ਸ਼ਹਿਰ ਦੇ ਵਿੱਚ ਜੋ ਮੇਅਰ ਹੈ, ਉਹ ਭਾਰਤੀ ਜਨਤਾ ਪਾਰਟੀ ਦਾ ਬਣੇਗਾ। ਔਰ ਹੁਣ ਅਸੀਂ 11 ਨੰਬਰ ਵਾਰਡ, ਭਾਰਤੀ ਸ਼ਰਮਾ ਜੀ ਦੇ ਵਾਰਡ ਦੇ ਵਿੱਚ ਅਸੀਂ ਪ੍ਰਚਾਰ ਕਰਨ ਦੇ ਲਈ ਆਏ ਹਾਂ ਔਰ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਔਰ ਲੋਕਾਂ ਦਾ ਇੰਨਾ ਵੱਡਾ ਹੁੰਗਾਰਾ ਸਾਨੂੰ ਮਿਲ ਰਿਹਾ ਆ ਕਿ ਭਾਰਤੀ ਸ਼ਰਮਾ ਦੀ ਵੀ ਜੋ ਜਿੱਤ ਹੈ, ਉਹ ਯਕੀਨੀ ਹੈ। ਔਰ ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਪੂਰੇ ਫਗਵਾੜਾ ਵਾਸੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਹਾਂ ਕਿ 50 ਵਾਰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਖੜੇ ਨੇ, ਆਪਾਂ ਇੱਕ ਇੱਕ ਵੋਟ ਉਹਨਾਂ ਨੂੰ ਪਾ ਕੇ ਵੱਡੀ ਲੀਡ ਦੇ ਨਾਲ ਜਿਤਾਈਏ। ਔਰ ਸਾਡੀ ਭੈਣ ਭਾਰਤੀ ਸ਼ਰਮਾ, ਜਿਨ੍ਹਾਂ ਦੇ ਵਾਰਡ ਦੇ ਵਿੱਚ ਅੱਜ ਅਸੀਂ ਪ੍ਰਚਾਰ ਕਰਨ ਆਏ ਹਾਂ, ਇਹਨਾਂ ਦੇ ਸਾਰੇ ਹੀ 11 ਨੰਬਰ ਵਾਰਡ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ ਸਾਡੀ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਭਾਰਤੀ ਸ਼ਰਮਾ ਨੂੰ ਜਿਤਾਈਏ, ਤਾਂ ਕਿ ਅਸੀਂ ਫਗਵਾੜੇ ਦਾ ਵਿਕਾਸ, ਕਿਉਂਕਿ ਹਮੇਸ਼ਾ ਵਿਕਾਸ ਉਦੋਂ ਹੀ ਹੋਇਆ ਜਦੋਂ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਇੱਥੇ ਆਇਆ ਆ। ਸੋ ਇਹ ਜਿਹੜੀ ਵਿਕਾਸ ਦੀਆਂ ਲੀਹਾਂ ਤੋਂ ਫਗਵਾੜਾ ਉਤਰ ਚੁੱਕਾ ਆ, ਅਸੀਂ ਉਹਨੂੰ ਦੁਬਾਰਾ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਆਉਣਾ ਆ। ਸੋ ਸਾਰਿਆਂ ਨੂੰ ਇੱਕ ਵਾਰ ਫੇਰ ਬੇਨਤੀ ਹੈ, ਅਸੀਂ ਵੱਡੀ ਲੀਡ ਦੇ ਵਿੱਚ ਭਾਰਤੀ ਸ਼ਰਮਾ ਨੂੰ ਔਰ 50 ਵਾਰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਖੜੇ ਨੇ, ਉਹਨਾਂ ਨੂੰ ਜਿਤਾਈਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਸ਼੍ਰੀ ਰਾਮ।
ਭਾਰਤੀ ਜਨਤਾ ਪਾਰਟੀ।